ਸਿਸਟਮ ਮੇਗੇ ਨਾ ਇੱਕ ਸੱਤ ਸੌਲੇ ਦੇ ਬੈੱਡਰੂਮ ਸੀ ਪੂਰੀ ਸਾਡੀ ਮਰੀ ਹੋਈ ਲੰਮੀ ਬੈੱਡ ਤੇ ਪਈ ਸੀ ਤੇ ਸਾਰੇ ਗੜੇ ਮੁੰਲੇ ਆਲੇ ਇਕੱਠੇ ਕੀਤੇ ਹੋਏ ਸੀ ਜਦੋਂ ਇਸ ਟਾਈਮ ਅਸੀਂ ਇਹਨਾਂ ਦੇ ਘਰੇ ਪਹੁੰਚੇ ਹਾਂ ਜਦੋਂ ਸਵੇਰ ਕੋ ਮੈਨੂੰ ਫੋਨ ਆ ਰਿਹਾ ਸੀ ਇਹ ਕਹਿੰਦੀ ਘਰ ਦੇ ਸਾਰੇ ਗਏ ਹੋਏ ਸੀ ਉਸ ਟਾਈਮ ਹੈਨੀ ਸੇ ਇਕੱਲੀ ਸੀ ਕਹਿੰਦੀ ਜਦੋਂ ਫੋਨ ਕਰਦੇ ਕਰਦੇ ਕਹਿੰਦੀ ਜੀ ਦੀ ਗੇਟ ਖੜ ਗਿਆ ਕਹਿੰਦੀ ਮੇਰੇ ਧੇਰ ਤੇ ਦਰਾਨੀ ਆਈ ਹੈ ਬਾਹਰ ਜਦੋਂ ਉਹਦੇ ਧੇਰ ਤੇ ਦਰਾਨੀ ਆਈ ਉਸ ਤੋਂ ਬਾਅਦ ਮੈਂ ਉਹਨੂੰ ਦੁਬਾਰਾ ਕਾਲ ਕੀਤੀ ਮੈਂ ਕਿ ਚੱਲ ਕੋਈ ਨਹੀਂ ਤੂੰ ਗੱਲ ਖੋਲ ਮੈਂ ਦੁਬਾਰਾ ਕਾਲ ਕਰਦੀ ਹਾਂ ਜਦੋਂ ਮੈਂ ਦੁਬਾਰਾ ਉਹਨੂੰ ਫੋਨ ਲਾਇਆ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਉਹਨੇ ਫੋਨ ਨਹੀਂ ਚੁੱਕਿਆ 40 ਮਿਸਕਾਲ ਗਈਆਂ ਇਹਦੇ ਫੌਨ ਦੇ ਉੱਤੇ ਮੇਰੇ ਇਨੇ ਫੋਨ ਨਹੀਂ ਚੱਕਿਆ ਜਦੋਂ ਅਸੀਂ ਇਹ ਫੋਨ ਨਹੀਂ ਚੱਕਿਆ ਅਸੀਂ ਡਰਦੇ ਮਾਰੇ ਅਸੀਂ ਘਰੋਂ ਸੇ ਜਿੱਦਾਂ ਦੀ ਹਾਲਤ ਦੇ ਵਿੱਚ ਸੀ ਅਸੀਂ ਉਦੇ ਉਸੇ ਹਾਲਤ ਚੱਫੀ ਘਰੋਂ ਪਰਤੇ ਉਹ ਜੇ ਦੇਖਿਆ ਤਾਂ ਬਸ ਇਹਦੀ ਲਾਸ਼ ਪਈ ਸੀ ਡੱਬ ਗਿਆ ਬਸ ਉਹ ਕੱਲ ਉਹਨੇ ਸਾਰਾ ਦਿਨ ਮੈਨੂੰ ਫੋਨ ਤੇ ਇੱਕੋ ਗੱਲ ਕਹਿੰਦੀ ਰਹੀ ਆ ਕਿ ਦੀਦੀ ਮੈਂ ਦੁਖੀ ਆ ਮੈਨੂੰ ਲੈ ਜਾਓ ਆ ਉਹ ਤਾਂ ਦੇਰ ਵੀ ਉਹਨੂੰ ਮਾਰਦਾ ਸੀ ਕਹਿੰਦੀ ਮੈਨੂੰ ਵੀ ਦੇਰ ਦੀ ਮੈਨੂੰ ਮਾਰਨ ਆਉਂਦਾ ਆ ਤੇ ਰਾਣੀ ਵੀ ਮਾਰਨ ਆਉਂਦੀ ਆ ਦੁਖੀ ਸੀ ਬਸ ਦੁਖੀ ਹੋ ਹੋ ਕੇ ਰੋ ਰੋ ਕੇ ਫੋਨ ਕੀਤਾ ਉਹਨੇ ਗੱਲ ਕੀ ਕਾਰਨ ਕੀ ਹੋਇਆ ਜਿਹੜਾ ਉਹਨੂੰ ਮਾਰਨ ਵਾਸਤੇ ਆ ਤੇ ਮਾਰ ਦੋਸੇ ਦੋ ਦੇਜ ਮੰਗਦੇ ਸੀ ਜਿਹਦੇ ਕੋਲ ਸਪੀਲਾ ਵੀ ਮੈਂ ਚਾਹ ਵਾਸਤੇ ਦਿੱਤਾ ਉਹਨੂੰ ਘਰੋਂ ਕੋਈ ਕੁਝ ਨਹੀਂ ਆਦਾ ਸੜਾ ਚੱਦਰ ਵੀ ਅਸੀਂ ਘਰੋਂ ਦਿੱਤੀ ਉਹਨਾਂ ਨੂੰ ਜਿਹੜਾ ਸਮਾਨ ਕਰਦਾ ਜਦੋਂ ਤੁਸੀਂ ਵਿਆਹ ਕੀਤਾ ਉਹ ਨਹੀਂ ਕਿਸੇ ਘਰਵਾਰ ਦੇਖਿਆ ਨਹੀਂ ਸੀ ਜੇ ਘਰਵਾਰ ਦੇਖਿਆ ਸੀ ਮੇਰੇ ਘਰ ਵਾਲੇ ਦੇ ਨਾਲ ਇਹ ਮੇਰੇ ਨਾਲ ਦੀ ਕੁੜੀ ਦੀ ਸੱਸ ਇਹ ਦੋਨੋਂ ਇਕੱਠੇ ਕੰਮ ਕਰਦੇ ਸੀ ਇਹ ਮੈਨੂੰ ਕਹਿੰਦੇ ਕਿ ਬਹੁਤ ਚੰਗੇ ਆ ਇਹ ਬੰਦੇ ਵੀ ਆਪਾਂ ਇਹਨਾਂ ਦੇ ਨਾਲ ਰਿਸ਼ਤਾ ਕਰ ਦਿੰਦੇ ਆ ਉਹ ਸਾਡੇ ਮੋਹਰੇ ਕਹੇ ਵੀ ਤੁਸੀਂ ਆਪਣੀ ਧੀ ਸਾਨੂੰ ਦੇ ਦਿਓ ਵੇ ਤੁਹਾਡੀ ਤੀਰ ਸੁਖੀ ਰਹੋਗੀ ਕਦੀ ਦੁਖੀ ਨਹੀਂ ਹੋਗੀ ਪਰ ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਮਹੀਨੇ ਦੇ ਵਿੱਚ ਇੰਨੇ ਉਹਨਾਂ ਇੰਨੇ ਮਾਰੇ ਹਾਲਾਤ ਕੀਤੇ ਕਿ ਆ ਇਹਨਾਂ ਬਾਪਾ ਸਾਰੋ ਕੁਝ ਵਾਪਰੇ ਆ ਇਹਦੇ ਨਾਲ ਸਾਡੀ ਭੈਣ ਸਾਡੇ ਹੱਥੋਂ ਗਵਾ ਲਏ ਠੇਸੇ ਆਪਣੇ ਵੀ ਮਾਰੇਗਾ ਜਾਂ ਉਹਨੇ ਜੀ ਮੈਨੂੰ ਤਾਂ ਲੱਗਦਾ ਮਾਰਿਆ ਗਿਆ ਉਹਦੇ ਚੂੜੇ ਸਾਰਾ ਖਿਲਰਿਆ ਪਿਆ ਸੀ ਬੈੱਡ ਤੇ ਥੱਲੇ ਵੀ ਚੂੜੀਆਂ ਖਿਲਰੀਆਂ ਪਈਆਂ ਮੂੰਹ ਚ ਉਹਦੇ ਖੂਨ ਨਿਕਲਦਾ ਪਿਆ ਸੀ ਗਲਾ ਇੰਨੀ ਕੱਸ ਕੇ ਘੁੱਟ ਕੇ ਇਹਨਾਂ ਦਵਾਇਆ ਹੋਇਆ ਸੀ ਕਿ ਉਹਦੇ ਨਿਸ਼ਾਨ ਬਹੁਤ ਜ਼ਿਆਦਾ ਗਏ ਕਿਤੇ ਹਜੇ ਤੱਕ ਬਦ ਨਹੀਂ ਸ਼ਾਨਾ ਸੜਕੋ ਦੇਖਣੀ ਹਿੰਦੇ ਮੇਰੇ ਅੱਖਾਂ ਮਰੇ ਸਾਰੀ ਰਾਤ ਉਹੀ ਨਜ਼ਰ ਆਉਂਦੀ ਰਹਿੰਦੀ। ਇਹ ਮੰਨਦੀ ਰਹੇ। ਮੈਂ ਬਸ ਇਨਸਾਫ ਚਾਹੰਦੀ ਆ ਕਿ ਇਹਨਾਂ ਨੂੰ ਵੀ ਸਜ਼ਾ ਮਿਲੇ ਜਿੱਦਾਂ ਮੇਰੀ ਭੈਣ ਤੜਕ ਤੜਕ ਕੇ ਮਰੀ। ਇਹਨਾਂ ਨੂੰ ਵੀ ਸਭ ਸਜ਼ਾ ਦੇ। ਮੇਰੇ ਹੱਥ ਜੋੜ ਕੇ ਤੁਹਾਡੇ ਮੋਰੇ ਬਸ ਇਹੀ ਬੇਨਤੀ ਹੈ। ਪੁਲਿਸੀ ਸਸਤਾ ਕੋਣ ਆਜੀ ਜਿਹੜਾ ਜੰਗਲ ਸਾਬ ਦਾ ਪੰਚਿਆ। ਜਿਹਨਾਂ ਨੇ ਮੈਨੂੰ ਕਿਹਾ ਵੀ ਆਪਾ ਕੋਲ ਨਹੀਂ ਜਾਣਾ ਮੈਂ ਕੀ ਗੱਲ ਹੋ ਗਈ। ਕਹਿੰਦੇ ਕਿਸੇ ਕੋਲ ਜਾਣਾ ਜਦ ਅਸੀਂ ਗਏ ਉੱਥੇ ਦੇਖਿਆ ਤਾਂ ਇਹ ਗਵਾਰਡੀ ਵੀ ਨਹੀਂ ਕੋਈ ਵੀ ਉਹ ਕੁੜੀ ਉਹਦੀ ਸੱਸ ਨੇ ਕਈ ਵਾਰੀ ਫੋਨ ਕੀਤਾ ਚਾਰ ਪੰਜ ਵਾਰ ਜਿਹੜੀ ਫੋਨ ਨਹੀਂ ਅਸੈਪਟ ਕਰ ਰਹੀ ਹੈਗੀ ਤੇ ਬਲੈ ਚੱਲ ਕੇ ਜਨ ਉਹ ਇਹਦੀ ਬੀਸੀ ਗਵਾਰਡੀ ਦੇਖ ਲਿਆ ਤਾਂ ਕਹਿੰਦੇ ਲੱਤੀ ਉਹਨਾਂ ਤੇ ਅਸੀਂ ਕਿਹਾ ਵੀ ਕਿਸੇ ਨੇ ਅੰਦਰ ਨਹੀਂ ਜਾਣਾਗਾ ਮੈਂ ਆਨ ਦੀ ਸਪੋਰਟ ਸਾਰੇ ਪੰਚਾਇਤ ਮੈਂਬਰਾਂ ਨੂੰ ਫੋਨ ਕੀਤਾ ਵੀ ਦੂਜੀ ਜਿਹੜਾ ਕਲੋਨੀ ਬਣ ਚੋਈਦਾ ਉੱਥੇ ਵਾਕਈ ਉੱਥੇ ਹੋਇਆਗਾ ਇਦਾਂ ਤਾਂ ਹੋ ਗਿਆ ਤੇ ਸਾਰੇ ਪੰਚਾਇਤ ਮੈਂਬਰ ਉੱਥੇ ਆਏ ਪੰਚਾਇਤ ਮੈਂਬਰਾਂ ਦੇ ਨਾਲ ਸਹਾਇਕ ਨਾਲ ਕੁੜੀ ਲਾਇਆ ਥੱਲੇ ਬਾਈਪਾਸ ਵਗੈਰਾ ਚੱਕ ਕੇ ਕੁੜੀ ਦੀ ਡੈਥ ਹੋ ਗਈ ਸੀ ਤੇ ਘਰ ਉਹਨਾਂ ਦੇ ਕੋਈ ਨਹੀਂ ਸੀਗਾ ਉਹਦੀ ਸੱਸ ਵੀ ਉਹਦੀ ਬਾਅਦ ਚ ਰ ਜਿਹੜੇ ਦੇਰ ਪਛਾਈ ਸੀਗੇ ਛੋਟੇ ਕਬੜੇ ਉਹ ਘਰ ਘਰ ਸਭ ਕੋ ਐਸੇ ਤੇ ਮੌਕੇ ਤੇ ਕੋਈ ਨਹੀਂ ਸੀ ਵਾਸੀ ਲਾ ਕੇ ਉਹ ਫਿਰ ਜਾਇਆ ਤੇ ਫਿਰ ਸਾਰਿਆਂ ਨੂੰ ਕਾਲ ਕੀਤੀ ਤੇ ਸਾਰੇ ਘਰ ਦੇ ਬਾਅਦ ਚ ਆਏ ਸੀ ਇਹਨਾਂ ਦੇ ਜੀਜਾ ਦੇ ਇਹ ਪਤਾ ਲੱਗਿਆ ਕਿ ਮੈਨੇ ਵਜਾ ਤਾਂ ਕੋਈ ਨਹੀਂ ਪਤਲਾ ਜਿਹੜਾ ਕੁੜੀ ਦਾ ਜੀਜਾ ਸੀਗਾ ਨਾ ਉਹ ਦੱਦ ਵੀ ਥੋੜੀ ਮੈਂਟਰੀ ਪ੍ਰੋਬਲਮ ਹੈ ਕੁੜੀ ਨੂੰ ਮੈਂਟਰੀ ਪ੍ਰੋਬਲਮ ਸਾਨੂੰ ਉਹਨਾਂ ਦੀ ਫੋਟੋ ਦੱਸਿਆ ਹੋਇਆ ਦਵਾਈਆਂ ਦੀ ਚਾਰਜੀ ਕੁੜੀ ਮੈਂਟਰੀ ਪ੍ਰੋਬਲਮ ਹੈ ਮੈਂ ਤੁਹਾਨੂੰ ਕੁੜੀ ਦੀ ਸਿਹਤ ਖਰਾਬ ਲੈਂਦੀ ਆ ਤੇ ਸ਼ਾਇਦ ਹੋ ਗਿਆ ਮੈਂਟਰੀ ਸ਼ੋਰਟ ਦੇ ਵਿੱਚ ਉਹਨੇ ਆਪਣੇ ਆਪ ਨੂੰ ਸੁਸਾਈਡ ਕੀਤਾ ਇਹੀ ਗੱਲਬਾਤ ਹੋਈ ਜੀ ਉੱਥੇ ਕੋਈ ਪਹਿਲਾਂ ਕਦੇ ਕੋਈ ਲੜਾਈ ਝਗੜੇ ਨਹੀਂ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਜੀ ਕੋਈ ਲੜਾਈ ਝਗੜਾ ਹੋਇਆ ਕਿ ਨਹੀਂ ਹੋਇਆ ਡੇਢ ਮਹੀਨਾ ਗਾੜੇ ਡੇਢ ਮਹੀਨਾ ਦਾ ਵਿਆਹ ਇਹਨੂੰ ਹੋਇਆ ਜੀ ਡੇਢ ਮਹੀਨਾ ਆਪਣੇ ਮਤਲਬ ਪੋਛਦੇ ਨਾਲ ਇੱਥੇ ਰਹੀ ਬੈ ਕੇ ਰਹੀ ਆ ਕੋਸ਼ੁੱਕੇ ਕੋਸ਼ ਇੰਤਜ਼ਾਰਾ ਰਹੀ ਹੈ ਇਸ ਤਰ੍ਹਾਂ ਕਿੰਨੇ ਲੱਗੇ ਰਹੀ ਹੈ ਜਦੋਂ ਸਲੋ ਕਲਪਾ ਵਿਆਹ ਵੀ ਦੇਖਣ ਆਨਸਕਾਰ ਦੇਖਿਆ ਬੈਸਟ ਯੂਜ਼ਰ ਕੋਈ ਨਹੀਂ ਸੀ ਉਹਦਾ ਘਰ ਦਾ ਮੈਂ ਉਹ ਕੋਈ ਨਹੀਂ ਸੀ ਮਾ ਸੱਸੀ ਦੀ ਨਾਲ ਦੀ ਜਿਹੜਾ ਕੋਈ ਨਹੀਂ ਸੀਗਾ ਉਹ ਕਹਿੰਦੇ ਕਿ ਨਹੀਂ ਪਰਿਵਾਰ ਵਾਲੇ ਇਹ ਤਾਂ ਗੱਲ ਕਰਦੇ ਮਾ ਸੱਸੀ ਇਹ ਕਹਿੰਦੇ ਕੋਈ ਔੜੀ ਕੱਲੀ ਘਰੇ ਸੀ सारे पंचायत मैं कॉल करके सारे सू इमेस आई थी, <stanski> थी, थी। तो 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 कि सलू कलोनियाँ कोई लेडी नहीं पहा मैं समेत ड्यूटी अफसर मुझे रात पहुँचे पहला मतलब डेड बॉडी ला रहे थे पक्के ना फाह रात अगर घर के भी आ गए गए माँ प्य सस भी उ बाकी जो पिट के मुख्यमर बंदा भी हाजिर से ਇਸ ਮੌਕੇ ਮੌਕੇ ਤੋਂ ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਲਈ ਸਿਗਨਾਸਪਲ ਕਰਾ ਦਿੱਤਾ। ਬਾਕੀ ਮੌਜੂਦਗੀ ਦੇ ਵਿੱਚ ਬਾਕੀ ਉਹਨਾਂ ਨੇ ਕਰਦੇ ਆ ਯਾਰ ਮੈਂ ਜੋ ਉਹ ਬਿਆਨ ਲਾਉਣਗੇ ਉਹਦੇ ਬਲਾਅਕ ਕਰ ਦੋ। ਸਰ ਪੁੱਛੋ ਕਿ ਇਹ ਲੜਕੀ ਜਿਹੜੀ ਮੈਰਿਜ ਹੋਈ ਹੁੰਦੀ ਨਹੀਂ ਲੈ ਡੈੱਡ ਹੋਈ ਹੈ ਜੀ। ਹਾਂ ਜੀ ਮੀਨਾ ਘੋਇਆ ਸੀ ਉਹਦੀ ਮੈਰਿਜ ਹੋਈ ਨਹੀਂ। ਠੀਕ ਹੈ। ਹਾਂ ਜੀ। ਇਸ ਤਰ੍ਹਾਂ ਸਾਮਣੀ ਹੂਰ ਆਈ ਉਹ ਵੀ ਕੋਈ ਕਿਵਾਰ ਨੂੰ ਇੱਥੇ ਦੀ ਗੱਲ ਹੋਈ ਜਾਂ ਲੜਕੀ ਆਪੇ ਇਹ ਨਿਸ਼ੂ ਸੈੱਟ ਕੀਤਾ। ਪਹਿੰਦੀ ਦੇ ਤਰ੍ਹਾਂ ਸੁਸਾਈਡ ਉਹਨੇ ਆਪ ਕੀਤਾ ਲੱਗਦਾ। ਤੇ ਬਾਕੀ ਨੂੰ ਪੋਸਟ ਮਾਰਟਮ ਦੇ ਵਿੱਚ ਨੋਟ ਰਿਪੋਰਟ ਦੇ ਵਿੱਚ ਆਊਗਾ ਉਹਨਾਂ ਦੇ ਮਤਲਬ ਕਾਰਵਾਈ ਕਰਨਾ ਕਿੱਦਾਂ ਵੀ ਕੋਈ ਸਾਹਮਣੇ ਆਈ ਗੱਲ ਵੀ ਲੜਕੀ ਜਿਹੜੀ ਕੋਈ ਪ੍ਰੋਬਲਮ ਸੀ ਨਹੀਂ ਨਹੀਂ ਉਹ ਸਮਝਿਆ ਵੀ ਕੋਈ ਕੋਈ ਡਿਪਰੈਸ਼ਨ ਦੀ ਦਵਾਈ ਦਿੱਤੀ ਸੀ ਉਹ ਤਾਂ ਬਾਕੀ ਹਜੇ ਸਾਡੇ ਕੋਲ ਆਨ ਦੀ ਰਿਪੋਰਟ ਨਹੀਂ ਕੋਈ ਗੱਲਬਾਤ ਹੈ ਉਹਨੂੰ ਜੋ ਪਤਾ ਲੱਗਿਆ ਉਹਨਾਂ ਨੇ ਕਰਦਾ ਉਹਨਾਂ ਨੂੰ ਕੀ ਕਾਰਵਾਈ ਕਰਨੀ ਹੈ ਸਭ ਨਹੀਂ ਅਸੀਂ ਦੇਖਦਾ ਜੋ ਨੋਟ ਸਟੇਟਮੈਂਟ ਲਿਖੋਣਗੇ ਉਹਨੂੰ ਤਾਂ ਕਾਰਵਾਈ ਕਰਦੇ ਓਕੇ